ਪੰਜਾਬ ਵਿੱਚ ਤੀਜੇ ਫਰੰਟ ਵਜੋਂ ਉੱਭਰ ਕੇ ਆਈ ਆਪ ਪਾਰਟੀ ਦਾ ਗ੍ਰਾਫ ਦਿਨੋ ਦਿਨ ਡਿੱਗਦਾ ਹੀ ਜਾ ਰਿਹਾ ਹੈ ਅਤੇ ਆਪ ਦੇ ਐਮਪੀ ਭਗਵੰਤ ਮਾਨ ਆਪਣੇ ਬਿਆਨਾਂ ਨੂੰ ਲੈ ਕੇ ਆਏ ਸੁਰਖੀਆਂ ਵਿੱਚ ਰਹਿੰਦੇ ਹਨ। ਬੀਤੇ ਦਿਨ ਭਗਵੰਤ ਮਾਨ ਵੱਲੋਂ ਨੀਲੇ ਕਾਰਡ ਧਾਰਕਾਂ ਨੂੰ ਭਿਖਾਰੀ ਦੱਸਣ ਨਾਲ ਪੰਜਾਬ ਵਿੱਚ ਸਿਆਸੀ ਮਾਹੌਲ ਗਰਮਾ ਦਿੱਤਾ ਹੈ, ਜਿਸ ਦੇ ਤਹਿਤ ਅੱਜ ਨਾਭਾ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਦੀ ਅਗਵਾਈ ਵਿੱਚ ਭਗਵੰਤ ਮਾਨ ਅਤੇ ਸੰਦੀਪ ਕੁਮਾਰ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਨੇ ਭਗਵੰਤ ਮਾਨ ਤੇ ਵਰਦਿਆਂ ਕਿਹਾ ਕਿ ਆਪ ਤਾਂ ਸ਼ਰਾਬਾਂ ਅਤੇ ਮੁਰਗੇ ਖਾ ਰਹੇ ਹਨ। ਇਸ ਮੌਕੇ ਉਨ੍ਹਾਂ ਨੇ ਕੇਜਰੀਵਾਲ ਤੇ ਵਾਰ ਕਰਦਿਆਂ ਕਿਹਾ ਕਿ ਕੇਜਰੀਵਾਲ ਪੰਜਾਬ ਲੋਕਾਂ ਨੂੰ ਗੁੰਮਰਾਹ ਨਹੀਂ ਕਰ ਸਕਦਾ।
ਦੱਸਿਆ ਕਿ ਭਿਖਾਰੀਆਂ ਦਾ ਰੂਪ ਆ, ਭਿਖਾਰੀ ਕਿਹਾ ਗਰੀਬਾਂ ਨੂੰ। ਗਰੀਬ ਭਿਖਾਰੀ ਨਹੀਂ, ਗਰੀਬ ਹੱਕ ਹਲਾਲ ਦੀ ਕਮਾਈ ਖਾਂਦੇ ਨੇ, ਗਰੀਬ ਜਿਹੜੇ ਨੇ ਸਰਕਾਰਾਂ ਬਣਾਉਂਦੇ ਨੇ। ਤੇ ਭਗਵੰਤ ਮਾਨ ਨੇ ਬਹੁਤ ਵੱਡਾ ਮਾੜਾ ਲਫ਼ਜ਼ ਵਰਤਿਆ ਹੈਗਾ ਗਰੀਬਾਂ ਵਾਸਤੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਐਸਾ ਇਨਸਾਨ ਹੈ ਜਿਨ੍ਹਾਂ ਨੇ ਗਰੀਬਾਂ ਦੀ ਨਬਜ਼ ਤੇ ਹੱਥ ਰੱਖ ਕੇ ਗਰੀਬਾਂ ਨੂੰ, ਜਿਨ੍ਹਾਂ ਦੇ ਚੁੱਲ੍ਹੇ ਨਹੀਂ ਸੀ ਚੱਲਦੇ, ਉਹ ਚੁੱਲ੍ਹੇ ਚੱਲ ਰਹੇ ਨੇ। ਤਾਂ ਮੈਂ ਇਹ ਸਮਝਦਾ ਕਿ ਜਿਹੜੀ ਸਰਕਾਰ ਸਾਨੂੰ ਰਿਆਇਤਾਂ ਦੇ ਰਹੀ ਹੈ, ਪਰ ਭਗਵੰਤ ਮਾਨ ਵਰਗਿਆਂ ਦਾ ਢਿੱਡ ਦੁਖ ਰਿਹਾ। ਆਪ ਤਾਂ ਸ਼ਰਾਬਾਂ ਪੀ ਜਾਂਦੇ ਆ, ਮੁਰਗੇ ਖਾਈ ਜਾਂਦੇ ਆ, ਹੋਰ ਭੈੜੇ ਭੈੜੇ ਕਰਮ ਕਰੀ ਜਾ ਰਹੇ ਨੇ ਤੇ ਗਰੀਬ ਜਨਤਾ ਨੂੰ ਭਿਖਾਰੀ ਦੱਸੀ ਜਾ ਰਹੇ ਨੇ, ਜਿਹੜੇ ਗਰੀਬ ਜਨਤਾ ਹਿੰਦੁਸਤਾਨ ਨੂੰ ਚਲਾ ਰਹੇ ਨੇ, ਜਿਹੜੇ ਕਿ 80% ਲੋਕ ਗਰੀਬ ਨੇ, ਪਰ ਗਰੀਬਾਂ ਦੇ ਸਿਰ ਤੇ ਸਰਕਾਰਾਂ ਬਣਦੀਆਂ ਨੇ। ਤੇ ਭਗਵੰਤ ਮਾਨ ਨੂੰ ਪਤਾ ਲੱਗ ਜੂਗਾ ਜਦੋਂ ਇਲੈਕਸ਼ਨ ਆਊਗਾ ਕਿ ਉਹਦੀਆਂ ਜ਼ਮਾਨਤਾਂ ਜ਼ਬਤ ਕਰਵਾ ਦੇਣਗੇ ਆਪ ਆਦਮੀ ਦੀਆਂ ਲੋਕਾਂ ਦੀਆਂ।
777 ਜ਼ੀ ਨਿਊਜ਼ ਲਈ ਨਾਭਾ ਤੋਂ ਸੁਖਚੈਨ ਲੁਬਾਣਾ ਦੀ ਰਿਪੋਰਟ।